ہائے ہائے کون نو مارا تے والے ہائے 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 مجید واجلا ہائے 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 مرदाबाद تیری سانس تے سلام تیان دے خوف تے مرदाबाद دی بھائی دے کٹے سلام تیان دے خوف تے مجید واجلا مرदाबाद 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 সা ਜਿਹੜਾ ਸਾਡੇ ਐਸੀ ਸਮਾਜ ਨੂੰ ਮਾਰਾ ਕਿਆ ਸੀ ਉਹ ਸਮਝਦੇ ਕਿ ਲਗਾਤਾਰ ਜਿਹੜਾ ਵਾ ਮੈਂ ਆਪਣੇ ਸਮਾਜ ਨੂੰ ਕਸਣਾ ਚਾਹਨਾ ਹੈ ਕਿ ਜਿਹੜੇ ਲੋਕ ਸਾਡੇ ਸੱਚੀ ਸਮਾਜ ਨੂੰ ਮਾਰਾ ਕਹਿੰਦੇ ਆ ਇਹਨਾਂ ਲੋਕਾਂ ਦਾ ਜਿਹੜਾ ਸਾਡੇ ਲੋਕਾਂ ਨੂੰ ਬਾਈਕਟ ਕਰਨਾ ਚਾਹੀਦਾ ਹੈ ਕਿਉਂ ਅੱਜ ਤੱਕ ਕਦੀ ਇਹਨਾਂ ਨੂੰ ਇਹਨਾਂ ਦੀ ਸਾਡੇ ਲੋਕਾਂ ਨੂੰ ਕੋਈ ਦੇਖ ਨਹੀਂ ਐਸੀ ਸਮਾਜ ਨੇ ਇਹਨਾਂ ਲੋਕਾਂ ਦੀ ਕੋਈ ਦੇਖ ਨਹੀਂ ਜਿਹੜੀ ਦੇਣ ਉਹ ਬਾਬਾ ਸਾਹਿਬ ਮਿੱਤਰ ਦੀ ਹੈ ਜਿਨ੍ਹਾਂ ਨੇ ਸੰਵਿਧਾਨ ਦੇ ਪ੍ਰਤੀਸਾਨ ਨੂੰ ਜਾਪ ਕੀਤਾ ਜਿਹੜੇ ਲੋਕ ਇਹਨਾਂ ਸੋਚ ਮਾਰੀ ਰੱਖਦੇ ਸਾਡੀ ਕੌਮ ਵਾਸਤੇ ਸਾਡੀ ਐਸੀ ਸਮਾਜ ਵਾਸਤੇ ਅੱਜ ਉਹਨਾਂ ਦਾ ਇਹ ਫੋਕਲਾ ਫੁੱਟ ਗਿਆ ਭਾਈ ਤੇ ਤੇ ਮੈਂ ਹੋਰਾਂ ਵੀ ਈਟਾਂ ਨੂੰ ਇਹ ਸਦਾ ਹੀ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਲੋਕ ਐਸੀ ਸਮਾਜ ਬਾਰੇ ਮਾੜਾ ਕਹਿਣਗੇ ਉਹਨਾਂ ਦੇ ਇਲੈਕਸ਼ਨਾਂ ਦੇ ਵਿੱਚ ਬਾਈਕਾਟ ਕੀਤਾ ਜਾਏਗਾ ਅੱਜ ਆਪ ਦੀ ਮੀਡੀਆ ਰਾਈਮੈਂ ਦੱਸਣਾ ਚਾਹੁੰਦਾ ਹੈ ਕਿ ਜਿਹੜੇ ਲੋਕ ਸਾਡੇ ਐਸੀ ਸਮਾਜ ਨੂੰ ਮਾੜਾ ਕਹਿੰਦੇ ਜਿੱਦਾਂ ਪੂਜੀ ਸਿੰਘ ਫੋਕਲਾ ਨੇ ਸਾਡੇ ਐਸੀ ਸਮਾਜ ਨੂੰ ਮਾੜਾ ਕਿਹਾ ਉਹਦੇ ਸਬੰਧ ਦੇ ਵਿੱਚ ਅਸਲ ਇਹ ਉਹਨਾਂ ਦਾ ਫੋਕਲਾ ਵੀ ਫੁੱਟ ਗਿਆ ਤੇ ਮੈਂ ਮੈਂ ਭਾਈਚਾਰੇ ਨੂੰ ਬਿੱਤੀ ਕਰਦਾ ਵਾਂ ਕਿ ਜਿਹੜਾ ਬਾਈਕਾਟ ਕੀਤਾ ਜਾਵੇ ਉਹ ਜਿਹੜਾ ਇਲੈਕਸ਼ਨਾਂ ਦੇ ਵਿੱਚ ਖਲੋਤਾ ਵਾ ਇਹਨੂੰ ਸਾਡੇ ਸਮਾਜ ਵੱਲੋਂ ਵੋਟ ਨਾ ਪਾਈ ਜਾਵੇ ਕਿਉਂ ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਐਸੀ ਸਮਾਜ ਦੀ ਤਾਕਤ ਕੀ ਆ ਐਸੀ ਸਮਾਜ ਜਿਹੜਾ ਵਾ ਅੱਜ ਦੇ ਅੱਜ ਦੇ ਟਾਈਮ 'ਚ ਪੜਿਆ ਲਿਖਿਆ ਸਮਾਜ ਆ ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਦੱਸਿਆ ਇਹਨਾਂ ਨੇ ਜਿਨ੍ਹਾਂ ਨੂੰ ਸ਼ੁਰੀ ਮਾਰ ਦੱਸਿਆ ਇਹਨਾਂ ਨੂੰ ਜਿਨ੍ਹਾਂ ਨੇ ਕਿਹਾ ਕਿ ਚਾਈਨੀ ਚੋਰ ਆ ਅੱਜ ਸਾਡੇ ਸਮਾਜ ਦੇ ਵਿੱਚ ਬੜੇ ਬੜੇ ਉੱਚ ਅਧਿਕਾਰੀਆਂ ਤੇ ਅਫਸਰ ਬਿਠੇ ਆ ਬੜੀ ਵਧੀਆ ਪੜhaiਆਂ ਕਰਕੇ ਸਮਾਜ ਲਈ ਅੱਛੀ ਦੇਣ ਦੇ ਰਹੇ ਆ ਸੰਵਿਧਾਨ ਨੂੰ ਮੰਨਦੇ ਆ ਇਹ ਲੋਕ ਤੇ ਅੱਜ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬਿਲਦੀਆਂ ਕਿ ਇਸ ਬੰਦੇ ਦਾ ਬਾਈਪਾਨ ਕੀਤਾ ਜਾਂਦਾ ਔਰ ਮੈਂ ਬਿੰਦੀ ਕਰੂੰਗਾ ਜੇ ਤਬਾਤਾ ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਜੀ ਰੋਜ਼ ਲੈ ਨੇ ਮੀਡੀਆ ਰਾਈ ਜਿਹੜਾ ਆਪਣਾ ਇੱਕ ਬਿਆਨ ਦਿੰਦਾ ਸੀ ਬਚਨ ਜਿਹੜਾ ਬਿਆਨ ਦਿੱਤਾ ਸੀ ਵਿਵਾਦਤ ਉਹਦੇ ਸੰਬੰਧ ਦੇ ਵਿੱਚ ਹੱਲੇ ਵੀ ਜਿਹੜੀ ਆਪੋਜੀਟ ਪਾਰਟੀਆਂ ਨੇ ਵੀ ਅੱਜ ਤੱਕ ਉਸ ਸੰਬੰਧ ਦੇ ਵਿੱਚ ਸਾਡੇ ਸਮਾਜ ਦੀ ਕੋਈ ਵੀ ਅੱਜ ਤੱਕ ਹੱਕ ਦੀ ਗੱਲ ਨਹੀਂ ਕੀਤੀ ਨਹੀਂ ਤੇ ਜਿਸ ਤਰ੍ਹਾਂ ਇਹਦੀ ਅੱਗ ਵਰਗੂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਸ ਸੰਬੰਧ ਦੇ ਵਿੱਚ ਦੂਸੀਆਂ ਪਾਰਟੀਆਂ ਨੂੰ ਵੀ ਚਾਹੀਦਾ ਸੀ ਕਿ ਸਾਡੇ ਐਸੀ ਸਮਾਜ ਦੀ ਗੱਲ ਕਰਦੇ ਮਗਰ ਅੱਜ ਤੱਕ ਨੇ ਬਕਰੇ ਹੋਏ ਕੋਈ ਜਿਹੜੇ ਪਾਲਟਿਕਾ ਦੇ ਲੋਕ ਆ ਉਹ ਵੀ ਅੱਜ ਤੱਕ ਇਸ ਮੁੱਦੇ ਦੇ ਉੱਤੇ ਸਾਡੇ ਸਮਾਜ ਦੀ ਗੱਲ ਨਹੀਂ ਕਰ ਸਕਦੇ ਉਹ ਸਾਡੇ ਐਸੀ ਭਾਈਚਾਰੇ ਦੀ ਵੀ ਗੱਲ ਕਰਦੇ ਮੈਨੂੰ ਹੈਰਾਨੀ ਹੁੰਦੀ ਆ ਕਿ ਕੀ ਗੱਲ ਹੈ ਸਾਡੇ ਲੋਕਾਂ ਕੋ ਸਿਰਫ ਤੁਸੀਂ ਮੋਟਾ ਹੀ ਲੈਣਾ ਜਾਣਦੇ ਜੇ ਆਪਣਾ ਢਿੱਡ ਭਰਨਾ ਜਾਣਦੇ ਜੇ ਵੱਡੀਆਂ ਕੁਰਸੀਆਂ ਤੇ ਦਾਵੇਦਾਰੀਆਂ ਹੀ ਪਾਣਾ ਜਾਣਦੇ ਜੇ ਮਗਰ ਜਿਹੜਾ ਅੱਜ ਐਸੀ ਸਮਾਜ ਨੂੰ ਜਿਹੜਾ ਨਕਾਰੇਗਾ ਕੌਮ ਉਹਨੂੰ ਨਕਾਰੇਗੀ ਉਹ ਸਮਾਜ ਉਹਦਾ ਬਾਈਕਟ ਕਰੇਗਾ ਚਾਹ ਵਾ ਮਿੱਤੀ ਚਾਹ ਐਸੇ ਸੰਘਰਸ਼ ਜਿਹੜਾ ਗਿਆ ਇਹ ਚੋਣਾਂ ਦੇ ਦੌਰਾਨ ਚੱਲੇਗਾ ਕਿ ਅੱਗੇ ਵੀ ਚੱਲੀ ਜਾਏ ਦੇਖੋ ਜੀ ਇਹ ਜਿਹੜਾ ਜਿੱਦਾਂ ਚੋਣਾਂ ਦੇ ਦੌਰਾਨ ਦੇ ਜਿੱਦਾਂ ਚਿਰ ਪ੍ਰਮਾਤਮਾ ਨੇ ਆਪਾਨੂੰ ਸਵਾਸ ਦਿੱਤੇ ਆ ਅਸੀਂ ਸੰਘਰਸ਼ ਕਰਦੇ ਰਵਾਂਗੇ ਦੇਖੋ ਇਹ ਜਿਹੜਾ ਸੰਘਰਸ਼ ਹੈ ਮੈਂ ਪੂਰੇ ਸਮਾਜ ਨੂੰ ਲੈ ਕੇ ਅੱਗੇ ਫਿਰ ਸੰਘਰਸ਼ ਕਰਦਾ ਹੀ ਰਵਾਂਗਾ ਜੀ ਚੋਣਾਂ ਦੇ ਵਿੱਚ ਤੁਹਾਡਾ ਵੀ ਕੋਈ ਲੱਗ ਰਿਹਾ ਜੀ ਤੇ ਬਾਤ ਤੁਹਾਡੀ ਅੱਗੇ ਨਹੀਂ ਚੱਲਦੀ ਦੇਖੋ ਜੀ ਮੈਂ ਇਹ ਚੀਜ਼ ਦੇ ਵਾ ਇਸ ਤੋ ਜਿਹਦੇ ਉਤੇ ਮੈਂ ਹੱਲੇ ਕੋ ਸੋਚਿਆ ਰਹੀ ਆ ਇਹੋ ਜੀ ਕੋਈ ਗੱਲ ਸਿੱਧੀ ਗੱਲ ਜੀ ਸਾਨੂੰ ਵੈਗਾ ਹਾਂਡੇ ਸਮਾਜ ਨਾਲ ਪਿਆਰ ਸਾਨੂੰ ਵੈਗਾ ਸਾਡੀ ਕੌਮ ਨਾਲ ਪਿਆਰ ਸਿੱਧੀ ਗੱਲ ਆ ਅਸਲੀ ਕੀ ਲੱਗਦਾ ਹੈ ਕਿ ਜਿਹੜੀਆਂ ਮੰਡਾਂ ਦੇ ਨਾਲ ਜਿਹੜਾ ਉਹ ਲੱਗਦਾ ਹੈ ਅੱਗੇ ਜਿਹੜਾ ਇਹ ਗਰੀਨਿੰਗ ਕਰ ਰਹੀ ਹੈ ਜਿਹੜੀ ਸਕੂਲ ਅਤਰੇਲੀ ਜਿਹੜੀ ਕਾਰਵਾਈ ਆ ਜੀ ਦੇਖੋ ਹੁਣ ਮੈਂ ਤਾਂ ਪਹਿਲੇ ਵੀ ਦੱਸਿਆ ਸੀ ਕਿ ਮੈਂ ਪੰਜਾਬ ਲੈਵਲ ਤੇ ਮੇਰੀਆਂ ਲਗਾਤਾਰ ਜਿਹੜੀਆਂ ਫੋਨ 'ਚ ਵਾਰਤਲਾਪਾਂ ਹੋ ਰਹੀਆਂ ਵਾਂ ਗੱਲਬਾਤ ਮੇਰੀ ਪੂਰੇ ਪੰਜਾਬ ਦੇ ਵਿੱਚ ਸਾਰਿਆਂ ਨਾਲ ਚੱਲ ਰਹੀ ਬਈ ਆ ਔਰ ਮੈਂ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਲਿਆਵਾਂਗਾ ਔਰ ਇਸ ਸਬੰਧ ਦੇ ਵਿੱਚ ਜਿਹੜੀ ਆ ਵੱਡੇ ਪੱਧਰ ਤੇ ਜਿਹੜੀ ਆ ਕਾਰਵਾਈ ਲਾੜੋ ਜੀ ਜੈਪੀ ਜੈ ਭਾਰਤ ਦਾਸ ਦਾ ਨਾਮ ਜਨ ਸਤਿ ਕਲਿਆਣ ਆਲ ਇੰਡੀਆ ਸੂਰਗੱਟ ਫਾਊਂਡੇਸ਼ਨ ਵੱਲੋਂ ਜਿਆਦਾ ਪ੍ਰਧਾਨ ਹੈਗਾ ਮੈਂ ਇਹ ਬੇਨਤੀ ਕਰਨੀ ਕਿ ਉਹਨਾਂ ਸਾਰੇ 80 ਪਰਿਵਾਰਾਂ ਨੂੰ ਤੇ ਜੋ ਗੱਜੀਤ ਸਿੰਘ ਉਜਲਾ ਮੈਂਬਰ ਪਾਰਲੀਮੈਂਟ ਅੰਮਰ ਸਾਹਿਬ ਤੋਂ ਲੈਣੀ ਹੁੰਦੀ ਹੈ ਸਾਡੇ ਸਵਾਦੀ ਦੇ ਉਮੀਦਵਾਰ ਨੇ ਉਹਨਾਂ ਨੇ ਸਾਡੇ ਪਰਿਵਾਰਾਂ ਬਾਰੇ 32 ਸ਼ਬਦਾਵਲੀ ਵਰਤੀ ਹੈਗੀ ਉਹਨਾਂ ਨੂੰ ਮੈਂ ਸੋਚਣਾ ਚਾਹਣਾ ਕਿ ਤੁਸੀਂ ਇਹ ਸ਼ਬਦ ਵਰਤੋਂ ਤੋਂ ਬਿਲੋ ਸੋਚਿਆ ਵੀ ਨਹੀਂ ਕਿ ਸਾਡੇ ਕਿੰਨੀਆਂ ਕੁਰਬਾਨੀਆਂ ਵਾ ਪੁਰਖਾਂ ਦੀਆਂ ਜਿਸ ਤਰ੍ਹਾਂ ਕਿ ਬ੍ਰਹਮ ਗਿਆਨੀ ਬਾਲਮੀਕ ਨੂੰ ਆਜੀ ਫਿਰ ਹਮਚਿਤ ਬਾਬਾ ਜੀਵਨ ਸਿੰਘ ਜੀ ਹਮਚਿਤ ਬਾਬਾ ਸੰਚਨ ਜੀ ਦਾਤਰ ਬਾਬਾ ਦੀਪ ਸਿੰਘ ਜੀ ਉਹੀ ਵੰਸ਼ ਜਿਆਗੇ ਸਾਡੇ ਉਹਨਾਂ ਦੇ ਹੀ ਪੁਰਖਾਂ ਦੇ ਗਾਂ ਬੱਚੇ ਆਗੇ ਜਿਨ੍ਹਾਂ ਨੇ ਚਾਤਰੀ ਚੌਂਚੋਂ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆ ਕੇ ਦਸਵੇਂ ਪਾਤਸ਼ਾਹ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸੁਪਿਆ ਸੀਗਾ ਤੇ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਜੀਮ ਸਿੰਘ ਜੀ ਨੂੰ ਇੱਕ ਨਾ ਲਾ ਕੇ ਉਥੇ ਖਿਤਾਬ ਦਿੱਤਾ ਜੀ ਰੰਗਰੇਟੇ ਘੁਰਕੇ ਬੈਠੇ ਲੇਕਿਨ ਇਹ ਮਨੁਵਾਦੀ ਸੋਚ ਦੇ ਲੋਕ ਅੱਜ ਵੀ ਸਾਡੇ ਸਮਾਜ ਨੂੰ ਮੰਨਣਾ ਨਹੀਂ ਚਾਹੁੰਦੇ ਕਿ ਸਾਨੂੰ ਗੁਰੂ ਸਾਹਿਬਾਂ ਨੇ ਆਪਣੀ ਛਾਤੀ ਨਾਲ ਲਾਇਆ ਤੇ ਆਪਣੇ ਬੱਚੇ ਕਿਹਾ ਵਾ ਇਹਨਾਂ ਨੇ ਜੋ ਗਲਤ ਸ਼ਬਦ ਵਰਤੇਗੇ ਸਾਡੇ ਐਸੀ ਪਰਿਵਾਰਾਂ ਵਾਸਤੇ ਕਿ ਜਿੰਦੀ ਕੋਰ ਹੈ ਨੱਚੇ ਬਾਜ ਹੈ ਛੁਰੀ ਮਾਰਿਆ ਗਏ ਤੇ ਗੈਸਟਰ ਆ ਗਏ ਤੇ 20 ਸਾਲ ਤੱਕ ਮਹਾਂ ਪਹੁੰਚਿਆ ਮੈਂ ਉਜਲਾ ਸਾਹਿਬ ਨੂੰ ਪੁੱਛਣਾ ਚਾਹਣਾ ਕਿ ਤੁਹਾਡੇ ਪਰਿਵਾਰ ਤੋਂ ਕਿੰਨੀਆਂ ਕੁਰਬਾਨੀਆਂ ਬਿਲੋ ਤੁਸੀਂ ਦੇ ਦੱਸੋ ਸਾਡੇ ਸਮਾਜ ਦੇ ਤੇ ਜਾਬੀ ਜਾ ਰਿਹਾ ਸਾਨੂੰ ਪਤਾ ਵਾ ਕਿ ਕੁਰਬਾਨੀਆਂ ਨਾਲ ਭਰਿਆ ਇਤਿਹਾਸ ਹੈਗਾ ਐਸੀ ਪਰਿਵਾਰਾਂ ਦਾ ਤੁਸੀਂ ਸ਼ਰਧ ਵਰਤਨ ਲਗਿਆ ਕੋ ਬੜਾ ਸੋਚ ਲੈਂਦੇ ਕਿਉਂਕਿ ਤੁਹਾਨੂੰ ਇਹਨਾਂ ਐਸੀ ਪਰਿਵਾਰਾਂ ਦੀ 85% ਬੋੜ ਹੈਗੀ ਇਹਨਾਂ ਨੇ ਇਹ ਤੁਹਾਨੂੰ ਤਕਤਾ ਦੇ ਬਾਇਆ ਔਰ ਇਹਨਾਂ ਦੀਆਂ ਵੋਟਾਂ ਨਾਲ ਹੀ ਤੁਸੀਂ ਪਾਰਲੀਮੈਂਟ ਚ ਜਾਂਦੇ ਇਹਨਾਂ ਦੀਆਂ ਵੋਟਾਂ ਨਾਲ ਹੀ ਤੁਸੀਂ ਵਿਧਾਨ ਸਭਾ ਚ ਜਾਂਦੇ ਜੀ ਮੈਂ ਸਮਾਜ ਨੂੰ ਬੇਨਤੀ ਕਰਨੀ ਚਾਹਣਾ ਉਹ ਸਮਾਗਿਆ ਵਾ ਇਹਨਾਂ ਨੂੰ ਵੋਟ ਦੀ ਝੋਟ ਮਾਰੋ ਇਹਨਾਂ ਨੂੰ ਘਰ ਭਾਓ ਇਹਨਾਂ ਦੇ ਵਿਰੋਧ ਦੇ ਵਿੱਚ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਉਮੀਦਵਾਰ ਖਿਡਾਰੇ ਇਹ ਉਜਲੇ ਦੇ ਨਾਲ ਨਾਲ ਪੂਰੇ ਪੰਜਾਬ 'ਚ ਇਹਨਾਂ ਨੂੰ ਘਰ ਭਾ ਦੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਨੂੰ ਵੋਟ ਪਾਓ ਕਿਹਨੂੰ ਪਾਣੀ ਇਹ ਤੁਹਾਡੀ ਮਰਜ਼ੀ ਹੈ ਲੇਕਿਨ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਥੋਕੇ ਵਿਰੋਧ ਕਰੋ ਜੋ ਬਲੇ ਸੋ ਦਿੱਤਾ ਹੈ ਭਗਵਾਨ ਵਾਹਿਗੁਰੂ ਜੀ ਮਹਾਰਾਜ ਨਹੀਂ ਹੈ

ਔਰ ਇਥੇ ਬੰਨ ਨਚਮਨ ਅੰਨੀ ਤੇ ਪਿਤੇ ਕੁ ਸਮੇਂ ਪਹਿਲਾਂ ਜਿਹੜਾ ਪੁਜੀਸੀ ਮੋਟਲਾ ਮਤਲਬ ਜਿਹੜਾ ਵਾਲਟੇ ਕਿਸ ਸਮਾਜ ਅਸੀਂ ਸਮਾਜ ਬਤਾਓ ਇੱਕ ਬਹੁਤ ਜਿਹੜੀ ਇੱਕ ਜਨਰਲ ਜੋਬ ਜਿਹੜਾ ਕੋਨੇ ਬਿਆਨ ਦਿੱਤਾ ਸੀ ਕਿ ਜਿਹੜੇ ਇਸ ਸਮਾਜ ਦੇ ਬੱਚੇ ਆ ਜਿਹੜੇ ਉਹਨਾਂ ਦਾ ਜਿਹੜਾ ਲਿਹਾਣ ਜਿਹੜਾ ਵਾ ਹੋਰ ਚੋਹੀ ਚਕਾਰੀ ਵਾਲਾ ਔਰ ਇਹ ਚੈਦੀ ਚੋਰ ਉਹ ਆ ਜਿਹੜੇ ਮੁਲਬੀ ਜੋ ਵੀ ਜਿਹੜੇ ਨੇ ਵੀ ਕ੍ਰਾਈਮਸ ਜਿਹੜੇ ਆ ਇਸ ਸਮਾਜ ਤੋਂ ਇਹ ਕਰਦੇ ਆ ਔਰ ਇਥੇ ਮਨ ਕਿਸੇ ਸਾਹ ਔਰ ਕਾਂਗਰਸ ਦੀ ਜੋ ਐਮਪੀ ਹੋਜਲਾ ਦੀ ਜਿਹੜੀ ਜੋ ਇਹਨਾਂ ਦੀ ਮਾਨਸਿਕਤਾ ਸੀਗਾ ਉਹ ਕਿਸੇ ਨਾ ਕਿਸੇ ਤਰ੍ਹਾਂ ਕਿਤੇ ਅੱਜ ਬਾਹਰ ਆ ਚੁੱਕੀ ਆ ਔਰ ਮੈਂ ਆਪਣੇ ਸਮਾਜ ਨੂੰ ਖਾਸ ਕਰਕੇ ਵਾਲਮੀਕ ਸਮਾਜ ਨੂੰ ਦਾਸ਼ਿਆ ਸਮਾਜ ਨੂੰ ਬਜਲੀ ਸਿੱਖ ਸਮਾਜ ਨੂੰ ਬੇਨਤੀ ਕਰਦਾ ਮੈਂ ਕਿ ਕਾਂਗਰਸ ਦਾ ਪੂਰੇ ਤੌਰ ਤੇ ਜਿਹੜਾ ਬਾਈਕਾਟ ਕਰਨਾ